ਅੱਜ ਮਹਾਰਾਜਾ ਹੀਰਾ ਸਿੰਘ ਜੀ ਦਾ 181ਵਾਂ ਜਨਮ ਦਿਹਾੜਾ ਜੀ ਔਰ ਰਿਆਸਤੀ ਕਿਲ੍ਹਾ ਨਾਭਾ ਦੇ ਵਿੱਚ ਤੀਜੀ ਵਾਰ, ਜਾਣੀ ਕਿ 2022 ਤੋਂ ਸ਼ੁਰੂ ਹੋਇਆ ਸੀਗਾ, ਅੱਜ 2024 ਚੱਲ ਰਿਹਾ, 18 ਦਸੰਬਰ ਹੈ, ਤੀਜਾ ਜਨਮ ਦਿਹਾੜਾ ਔਰ 181 ਸਾਲ ਹੋ ਗਏ ਉਹਨਾਂ ਨੂੰ, ਉਹਨਾਂ ਦਾ ਜਨਮ ਹੋਇਆ ਸੀ। ਔਰ ਇਹ ਜਨਮ ਦਿਹਾੜੇ ਮੌਕੇ ਸਮੂਹ ਨਾਭਾ ਦੀ ਸੰਗਤ, ਸਕੂਲਾਂ ਦੇ ਬੱਚੇ, ਬਜ਼ੁਰਗ, ਨੌਜਵਾਨ, ਪਿੰਡਾਂ ਚੋਂ ਸਾਰੀ ਸੰਗਤ ਜਿਹੜੀ ਆ ਕੇ ਮੱਥਾ ਟੇਕ ਰਹੀ ਹੈ। ਬੜੀ ਸ਼ਰਧਾ ਭਾਵਨਾ ਹੈ ਜੀ ਮਹਾਰਾਜਾ ਹੀਰਾ ਸਿੰਘ ਜੀ ਪ੍ਰਤੀ, ਕਿਉਂਕਿ ਉਹਨਾਂ ਦੀ ਵਿਰਾਸਤ ਹੈ ਕਿਲ੍ਹਾ ਉਹਨਾਂ ਦਾ, ਜਿੱਥੇ ਕਦੇ ਇਹ ਮਹਿਲ ਦੇ ਵਿੱਚ ਰਹਿੰਦੇ ਹੁੰਦੇ ਸੀ, ਇੱਥੇ ਕਚਹਿਰੀਆਂ ਲੱਗਦੀਆਂ ਹੁੰਦੀਆਂ ਸੀ, ਫੈਸਲੇ ਹੁੰਦੇ ਸੀ ਲੋਕਾਂ ਦੀ ਤਕਦੀਰ ਦੇ। ਪਰ ਇਹ ਹੌਲੀ ਹੌਲੀ ਖੰਡਰ ਬਣਦੀ ਜਾ ਰਹੀ ਹੈ, ਇਹਨੂੰ ਆਬਾਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸ਼ਾਹੀ ਪਰਿਵਾਰ, ਰਾਣੀ ਪ੍ਰੀਤੀ ਸਿੰਘ ਜੀ, ਉਹਨਾਂ ਦਾ ਪਰਿਵਾਰ ਸਾਰਾ ਸਾਰਾ ਸਹਿਯੋਗ ਕਰ ਰਿਹਾ ਔਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। बहुत अच्छा लग रहा है देख के कि जिस तरह से महाराज हीरा सिंह जी का जन्म दिहाड़ा बनाया जा रहा है हमारे एमएलए साहब के थ्रू, और ये देख के बहुत अच्छा लगता है कि आज भी उन्हें इस तरह से याद किया जाता है उनके शहर में, उनके नगर में। जैसे आज उनका जन्म दिहाड़ा बदरुखा में भी बनाया था, जहाँ वो पैदा हुए थे। तो ये देख के लगता है कि इंसान की जो काबिलियत होती है, जो इंसान ने जो कर्म किए होते हैं, उसके बाद वो इंसान अमर हो जाता है। आज इतने सालों बाद भी, 100 से ज़्यादा साल हो गए हैं और लोग उन्हें याद कर रहे हैं, बहुत बड़ी बात है इसके लिए। तो इसके लिए बहुत बहुत धन्यवाद एमएलए साहब का महाराज हीरा सिंह जी का जन्म दिहाड़ा बनाने के लिए, और बदरुखा पिंड के सभी पिंडवासियों का भी धन्यवाद।
ਜਿੱਥੇ ਉਹਨਾਂ ਦਾ 181ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਅੱਜ ਭੋਗ ਪਾਏ ਗਏ, ਉਪਰੰਤ ਗੁਰੂ ਕਾ ਕੀਰਤਨ ਹੋ ਰਿਹਾ, ਸੱਚੇ ਬੜੀ ਸੰਗਤ ਆ ਰਹੀ ਹੈ ਸਾਧ ਸੰਗਤ ਜੀ। ਇਸ ਕਰਕੇ ਇਹੋ ਜਿਹੇ ਧਰਮੀ ਰਾਜੇ ਜਿਹੜੇ ਹੋਏ ਨੇ, ਜਿਹੜੇ ਬਿਨਾਂ ਵੋਟਾਂ ਤੋਂ ਬਣਦੇ ਸਨ ਤੇ ਆਪਣੇ ਧਰਮ ਦਾ ਰਾਜ ਕਰਦੇ ਸਨ ਤੇ ਸਾਰਿਆਂ ਨੂੰ ਗਲਵੱਕੜੀ ਵਿੱਚ ਲੈ ਕੇ ਪ੍ਰੇਮ ਕਰਦੇ ਸੀ, ਪਰਉਪਕਾਰੀ ਸੀ। ਇਸ ਕਰਕੇ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। ਸਾਰੀਆਂ ਸੰਗਤਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ
ਸਰੋਤਿਆਂ ਨੂੰ, ਜਿੰਨੇ ਵੀ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਲੱਗ ਰਿਹਾ ਭਾਜੀ।
ਮੈਂ ਸਰਪੰਚ ਸਤਨਾਮ ਸਿੰਘ ਜੀ, ਪਿੰਡ ਵਾਸੀਆਂ ਨੇ ਮੈਨੂੰ ਸੰਮਤੀ ਨਾਲ ਸਰਪੰਚ ਬਣਾਇਆ ਸੀਗਾ ਜੀ।
ਅੱਜ 181ਵੇਂ ਜਨਮ ਦਿਹਾੜੇ ਮਹਾਰਾਜਾ ਹੀਰਾ ਸਿੰਘ ਜੀ ਦੇ ਅਸੀਂ ਇੱਥੇ ਪਹੁੰਚੇ ਹਾਂ।
ਤੇ ਸਾਡੇ ਜਗਜੀਤ ਸਰ ਜੀ ਨੇ ਬੇਨਤੀ ਕੀਤੀ ਵੀ ਆਪਾਂ ਪਿੰਡ 'ਚ ਪ੍ਰੋਗਰਾਮ ਕਰਵਾਉਣਾ।
ਸੋ ਬੜੀ ਖੁਸ਼ੀ ਹੋਈ ਹੈ, ਜਿਹੜੀਆਂ ਸਾਡੀਆਂ ਵਿਰਾਸਤ ਦੀਆਂ ਚੀਜ਼ਾਂ ਸਾਡੇ ਤੋਂ ਗੁਆਚਦੀਆਂ ਜਾ ਰਹੀਆਂ ਤੇ ਉੱਥੇ ਦੇਵਮਾਨ ਭਾਜੀ ਜਿਹੜੇ ਐਮਐਲਏ ਸਾਹਿਬ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹੈ।
ਸਾਡੀ ਸਾਰੀ ਪੰਚਾਇਤ ਨੇ, ਸਾਡੇ ਸਾਰੇ ਨਗਰ ਨੇ ਜੀ ਪੂਰਾ ਸਹਿਯੋਗ ਦਿੱਤਾ ਸਾਡਾ। ਬਾਕੀ ਐਮਐਲਏ ਸਾਹਿਬ ਆਏ ਨੇ ਜੀ, ਹਰਜੀਤ ਹਰਮਨ ਜੀ ਆਏ ਨੇ, ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ।
ਪਿਛਲੇ ਸਾਲ ਵੀ ਮੈਂ ਆਈ ਸੀ ਤੇ ਇਸ ਸਾਲ ਵੀ ਇੱਥੇ ਮੈਨੂੰ ਪਹੁੰਚਣ ਦਾ ਮੌਕਾ ਮਿਲਿਆ।
ਐਮਐਲਏ ਸਾਹਿਬ ਨਾਲ ਸਾਡਾ ਪਰਿਵਾਰਕ ਰਿਸ਼ਤਾ ਜੀ ਸਾਰੇ ਪਿੰਡ ਦਾ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ।
ਸੋ ਬਹੁਤ ਵਧੀਆ ਲੱਗ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਸੋਹਣਾ ਸਵਾਗਤ ਹੈ, ਨਾਭੇ ਸ਼ਹਿਰ ਵਾਸਤੇ ਖੁਸ਼ੀ ਦੀ ਗੱਲ ਹੈ। ਇਹ ਮਹਾਰਾਜਾ ਦਾ 181ਵਾਂ ਜਨਮ ਦਿਹਾੜਾ ਹੈ। ਇਸ ਨੂੰ ਸਾਡੇ ਹਲਕੇ ਦੇ ਐਮਐਲਏ ਦੇਵ ਮਾਨ ਜੀ, ਮਹਾਰਾਣੀ ਪ੍ਰੀਤੀ ਸਿੰਘ ਜੀ, ਉਹਨਾਂ ਦਾ ਸਾਰਾ ਪਰਿਵਾਰ ਰਲ ਮਿਲ ਕੇ ਮਨਾਉਂਦੇ ਨੇ। ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ, ਇਹ ਹਰ ਸਾਲ ਮਨਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਇਹ ਬੜਾ ਭਾਗਾਂ ਵਾਲਾ ਦਿਨ ਹੈ। ਸਾਡੇ ਐਮਐਲਏ ਸਾਹਿਬ ਨੇ ਸਰਦਾਰ ਹੀਰਾ ਸਿੰਘ ਜਿਹੜੇ ਧਰਮੀ ਰਾਜੇ ਸੀ, ਇਸੇ ਕਿਲੇ 'ਚ ਉਹ ਕਚਹਿਰੀ ਲਾ ਕੇ ਲੋਕਾਂ ਨੂੰ ਇਨਸਾਫ ਦਿਆ ਕਰਦੇ ਸੀ ਤੇ ਇੱਕ ਇਤਿਹਾਸਕ ਦਿਨ ਹੈ ਜਦੋਂ ਕਿ ਸਾਡੇ ਐਮਐਲਏ ਸਾਹਿਬ ਨੇ ਇਹ ਦਿਨ ਮਨਾ ਕੇ, ਉਹਨਾਂ ਦੀ 181ਵਾਂ ਜਨਮ ਦਿਨ ਮਨਾ ਕੇ ਉਹਨਾਂ ਨੂੰ ਯਾਦ ਕੀਤਾ ਗਿਆ ਤੇ ਸਾਡੀ ਧਰਮ ਭੂਮੀ ਵਾਸਤੇ ਇਹ ਬਹੁਤ ਭਾਗਾਂ ਵਾਲਾ ਦਿਨ ਹੈ।
ਮਹਾਰਾਜਾ ਹੀਰਾ ਸਿੰਘ ਜੀ ਜਿਹੜੇ ਧਰਮੀ ਮਹਾਰਾਜਾ ਹੋਏ ਨੇ ਨਾਭਾ ਰਿਆਸਤ ਦੇ, ਜਿਨ੍ਹਾਂ ਦੇ ਬਹੁਤ ਵੱਡੀ ਦੇਣ ਆ ਨਾਭਾ ਦੀ। 181ਵਾਂ ਜਨਮ ਦਿਹਾੜਾ ਜਿਹੜਾ ਅੱਜ ਮਨਾਇਆ ਜਾ ਰਿਹਾ ਬੜੀ ਧੂਮ-ਧਾਮ ਦੇ ਨਾਲ। ਇਹ ਲਗਾਤਾਰ ਜਦੋਂ ਦੇ ਐਮਐਲਏ ਸਾਹਿਬ ਸੱਤਾ ਦੇ ਵਿੱਚ ਆਏ ਨੇ, ਉਦੋਂ ਤੋਂ ਲਗਾਤਾਰ ਇਹ ਤੀਜੀ ਵਾਰੀ ਮਨਾਇਆ ਜਾ ਰਿਹਾ ਤੇ ਅਸੀਂ ਕੋਸ਼ਿਸ਼ ਕਰਾਂਗੇ ਲਗਾਤਾਰ ਇਹ ਚੱਲਦਾ ਰਹੇ ਤੇ ਇਸ ਤਰ੍ਹਾਂ ਪ੍ਰੋਗਰਾਮ ਚੱਲਦੇ ਰਹਿਣ। ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ, ਬੜੀ ਸ਼ਰਧਾ ਨਾਲ ਨਾਭਾ ਦੇ ਲੋਕ ਆ ਕੇ ਮੱਥਾ ਟੇਕ ਕੇ ਪਹੁੰਚ ਜਾ ਰਹੇ ਨੇ ਤੇ ਬਹੁਤ ਬਹੁਤ ਸ਼ਰਧਾ ਦੇ ਨਾਲ ਇਹ ਮਨਾਇਆ ਜਾ ਰਿਹਾ ਹੈ। ਤੇ ਆਪਾਂ ਸਭ ਨੇ ਰਲ ਮਿਲ ਕੇ ਮਹਾਰਾਜਾ ਹੀਰਾ ਸਿੰਘ ਜੀ ਉਹਨਾਂ ਦੀਆਂ ਜੋ ਪੂਰਨੇ ਪਾ ਕੇ ਗਏ ਨੇ, ਆਪਾਂ ਉਹਨਾਂ ਦੇ ਉੱਪਰ ਚੱਲ ਪਈਏ ਸਾਰੇ। ਇਹੀ ਜਿਹੜਾ ਉਹਨਾਂ ਦਾ ਅਸਲੀ ਸ਼ਰਧਾਂਜਲੀ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਇਹ ਪਿਛਲੇ 3 ਸਾਲਾਂ ਤੋਂ ਸਾਡੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਇੱਥੇ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਨੇ ਤੇ ਨਾਭੇ ਦੇ ਵਿੱਚ ਪਹਿਲੇ ਵਿਧਾਇਕ ਦੇਖੇ ਨੇ ਕਿ ਜਿਹੜੇ ਇਸ ਤਰ੍ਹਾਂ ਰਾਜੇ ਮਹਾਰਾਜਾ ਦੀ ਯਾਦ ਨੂੰ ਤਾਜ਼ਾ ਰੱਖਦੇ ਨੇ ਤੇ ਬਹੁਤ ਹੀ ਉਤਸ਼ਾਹ ਨਾਲ ਹਰ ਵਾਰ ਨਵੇਂ ਸਾਲ ਦੇ ਮੌਕੇ ਤੇ ਇਹ ਤਿਉਹਾਰ ਮਨਾਇਆ ਜਾਂਦਾ ਹੈ, ਉਹਨਾਂ ਦੀ ਜਨਮ ਦਿਹਾੜਾ ਮਨਾਇਆ ਜਾਂਦਾ ਹੈ, ਜਿੱਥੇ ਕਿ ਸਾਰੇ ਸਕੂਲੀ ਬੱਚੇ ਤੇ ਸਾਰੇ ਨਾਭਾ ਸ਼ਹਿਰ ਤੇ ਪਿੰਡਾਂ ਵਿੱਚੋਂ ਵੀ ਦੂਰ ਦੂਰ ਤੋਂ ਬੱਸਾਂ ਆਉਂਦੀਆਂ ਨੇ।
ਸ਼ਲਾਘਾਯੋਗ ਜਿਹੜਾ ਫੈਸਲਾ ਸਾਡੇ ਨਾਭਾ ਹਲਕੇ ਦੇ ਐਮਐਲਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ ਵੱਲੋਂ ਕੀਤਾ ਗਿਆ। ਇਹ ਪਿਛਲੀਆਂ ਸਰਕਾਰਾਂ 'ਚ ਕਦੇ ਵੀ ਇੱਦਾਂ ਦਾ ਕੋਈ ਉਪਰਾਲਾ ਨਹੀਂ ਕੀਤਾ ਗਿਆ। ਪੁਰਾਣੇ ਜਿਹੜੇ ਧਰਮੀ ਰਾਜੇ ਨੇ, ਜਿਹੜੇ ਗੁਰੂ ਨੂੰ ਮੰਨਣ ਵਾਲੇ ਜਿਹੜੇ ਰਾਜੇ ਹੋਏ ਨੇ, ਵੀ ਉਹਨਾਂ ਦੀ ਕੋਈ ਯਾਦਗਾਰ ਮਨਾਈ ਜਾਵੇ। ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨਾ ਇਹ ਬਹੁਤ ਹੀ ਵੱਡਾ ਉਪਰਾਲਾ। ਇਹ ਪਿਛਲੀਆਂ ਬਹੁਤ ਸਰਕਾਰਾਂ ਲੰਘੀਆਂ, ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਮੈਂ ਧੰਨਵਾਦ ਕਰਦਾ ਇਸ ਸਰਕਾਰ ਦਾ ਔਰ ਹਲਕੇ ਦੇ ਐਮਐਲਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ ਦਾ, ਜਿਨ੍ਹਾਂ ਨੇ ਐਡਾ ਉਪਰਾਲਾ ਕਰਕੇ ਪਿਛਲੇ ਕਈ ਸਾਲਾਂ ਤੋਂ ਜਿਹੜੀ ਇਹ ਮਹਾਰਾਜਾ ਹੀਰਾ ਸਿੰਘ ਦੀ ਯਾਦਗਾਰ ਮਨਾ ਰਹੇ ਨੇ। ਜਾਂ ਮਹਾਰਾਜਾ ਹੀਰਾ ਸਿੰਘ ਬਹੁਤ ਧਰਮੀ ਰਾਜਾ ਹੋਏ ਨੇ। ਉਹ ਕਿਸੇ ਵੀ ਪ੍ਰੋਗਰਾਮ ਉਹਨਾਂ ਨੇ ਲਿਖਣਾ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮਤਲਬ ਮੁੱਖ ਰੱਖ ਕੇ ਉਹ ਇੱਕ ਚੌਂਕੜੇ ਵਿੱਚ ਉਹਨਾਂ ਨੇ ਪਾਠ ਸੁਣਿਆ। ਇਹ ਬਹੁਤ ਚੰਗੇ ਕਾਰਜ ਮਹਾਰਾਜਾ ਜਿਹੜੇ ਹੀਰਾ ਸਿੰਘ ਨੇ ਕੀਤੇ ਹੋਏ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨਾ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਦਾ ਇਸ।
ਕਰ ਕਿਰਪਾ ਆਪਣੀ।